Channel Punjabi ਦੇਖਦੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ, ਕੁਝ ਮਸਲੇ ਤੁਹਾਡੇ ਨਾਲ ਅੱਜ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਜਿਹੜਾ ਅੱਜ ਕੋਰਟ ਦਾ ਫੈਸਲਾ ਆਇਆ ਡੋਨਲਡ ਟਰੰਪ ਦੇ ਮਾਮਲੇ ਦੇ ਵਿੱਚ, ਕੋਲੋਰਾਡੋ ਬੈਲਟ ਦੇ ਉੱਤੇ ਉਹਨਾਂ ਨੇ ਆਪਣੀ ਜਿਹੜਾ ਫੈਸਲਾ ਦਿੱਤਾ ਕਿ ਇਹਨਾਂ ਦਾ ਨਾਮ ਬੈਲਟ ਦੇ ਉੱਤੇ ਰਹੂਗਾ। ਦੂਜੀ ਗੱਲਬਾਤ ਗੱਲਬਾਤ ਕਰਨੀ ਆਪਾਂ ਸੁਪਰ ਟਿਊਜ਼ਡੇ ਬਾਰੇ। ਕੱਲ੍ਹ ਸੁਪਰ ਟਿਊਜ਼ਡੇ ਅਮਰੀਕਾ ਦੇ ਵਿੱਚ ਖਾਸ ਮਹੱਤਤਾ ਇਹਦੀ। ਤੀਜੀ ਗੱਲਬਾਤ ਆਪਾਂ ਅਮਰੀਕਨ ਹੈਲਥ ਕੇਅਰ ਸਿਸਟਮ ਦੇ ਉੱਤੇ ਜਿਹੜਾ ਪਿਛਲੇ ਹਫਤੇ ਹਮਲਾ ਹੋਇਆ, ਸਾਈਬਰ ਅਟੈਕ ਹੋਇਆ, ਉਹਦਾ ਕਿਹਨੂੰ ਕਿਹਨੂੰ ਖਾਮਿਆਜ਼ਾ ਭੁਗਤਣਾ ਪਿਆ। ਜੈਕ ਟੈਕਸ਼ੇਰੀਆ ਸੋਲਾਂ ਸਾਲ ਦੀ ਸਜ਼ਾ ਦਿੱਤੀ ਗਈ ਹੈ, ਕੀ ਮਾਮਲਾ ਇਹ ਸਾਂਝਾ ਕਰਾਂਗੇ। ਮੈਕਸੀਕੋ ਦੀ ਕੰਧ ਆਮ ਹੀ ਲੋਕ ਟੱਪਦੇ ਰਹਿੰਦੇ, ਪਰ ਕੱਲ ਦਸ ਲੋਕ ਜ਼ਖਮੀ ਹੋਏ ਆ, ਮਾਸ ਕੈਜੁਅਲਿਟੀ ਦਾ ਨਾਂ ਦਿੱਤਾ ਗਿਆ। ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਅਤੇ ਮਨੁੱਖ ਦੀ ਬੁੱਧੀ ਦੇ ਬਾਰੇ ਦੱਸਿਆ ਜਾ ਰਿਹਾ ਕਿ ਕੁਝ ਮਾਮਲਿਆਂ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਅੱਗੇ ਲੰਘ ਗਈ ਹੈ। ਸਭ ਤੋਂ ਪਹਿਲੀ ਗੱਲਬਾਤ ਸੁਪਰੀਮ ਕੋਰਟ ਦੇ ਡਿਸੀਜਨ ਬਾਰੇ। ਜਿਹੜਾ ਸੁਪਰੀਮ ਕੋਰਟ ਦਾ ਡਿਸੀਜਨ ਆਇਆ, ਇਹਦੇ ਨਾਲ ਜਿਹੜੀ ਗੱਲਬਾਤ ਇਸ ਵੇਲੇ ਡੋਨਲਡ ਟਰੰਪ ਦੇ ਮਾਮਲੇ ਦੇ ਵਿੱਚ ਅਮਰੀਕਾ ਦੀ ਸੁਪਰੀਮ ਕੋਰਟ ਨੇ ਡੋਨਲਡ ਟਰੰਪ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਕਿ ਇਹ ਕੋਲੋਰਾਡੋ ਦੇ ਬੈਲਟ ਦੇ ਉੱਤੇ ਇਹਨਾਂ ਦਾ ਨਾਂ ਹੋਊਗਾ, ਜਿਹੜੀ ਕਿ ਇੱਕ ਤਰੀਕੇ ਨਾਲ ਡੋਨਲਡ ਟਰੰਪ ਦੀ ਜਿੱਤ ਦੱਸੀ ਜਾ ਰਹੀ ਹੈ ਜਾਂ ਕਾਨੂੰਨੀ ਤੌਰ ਦੇ ਉੱਤੇ ਡੋਨਲਡ ਟਰੰਪ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਆ। ਫਰਕ ਬਹੁਤ ਜ਼ਿਆਦਾ ਨਹੀਂ ਪੈਣਾ ਇਹਨਾਂ ਨੂੰ ਕਿ ਉਹਦੇ ਬੈਲਟ ਦੇ ਉੱਤੇ ਨਾਂ ਰਹਿੰਦਾ ਜਾਂ ਨਹੀਂ ਰਹਿੰਦਾ। ਦੋ ਸਟੇਟਾਂ ਪਹਿਲਾਂ ਕਹਿ ਚੁੱਕੀਆਂ ਕਿ ਇਹਨਾਂ ਦਾ ਨਾਂ ਬੈਲਟ ਦੇ ਉੱਤੇ ਨਹੀਂ ਹੋਣਾ, ਪਰ ਇਹਦੇ ਨਾਲ ਇੱਕ ਸੰਵਿਧਾਨਿਕ ਤੌਰ ਦੇ ਉੱਤੇ ਇਹਨਾਂ ਦੀ ਜਿੱਤ ਬਹੁਤ ਵੱਡੀ ਆ, ਕਿਉਂਕਿ ਇਹਨਾਂ ਦੇ ਉੱਤੇ ਚਾਰ ਕੇਸ ਚੱਲਦੇ ਆ। ਜਨਵਰੀ ਛੇ ਵਾਲਾ ਮਾਮਲਾ ਜਿਹਦੇ ਵਿੱਚ ਕੈਪੀਟਲ ਹਿੱਲ ਦੇ ਉੱਤੇ ਹਮਲਾ ਕੀਤਾ ਗਿਆ ਸੀ, ਖਾਸ ਤੌਰ ਦੇ ਉੱਤੇ ਚਰਚਾ ਦੇ ਵਿੱਚ ਆਇਆ ਵੀ ਕਿਸੇ ਤਰ੍ਹਾਂ ਬਗਾਵਤ ਸੀ ਉਹ ਇੱਕ ਤਰੀਕੇ ਦੇ ਨਾਲ, ਤੇ ਇਸ ਕਰਕੇ ਕਿਉਂਕਿ ਬਗਾਵਤ ਸੀ, ਬਗਾਵਤ ਕਰਾਉਣ ਵਾਲੇ, ਉਕਸਾਉਣ ਵਾਲੇ ਵਿਅਕਤੀ ਦਾ ਨਾਂ ਜਿਹੜੀ ਪ੍ਰਾਇਮਰੀ ਹੈ ਜਾਂ ਰਾਸ਼ਟਰਪਤੀ ਦੇ ਉਮੀਦਵਾਰ ਬਣਨ ਦੀ ਦੌੜ ਦੇ ਵਿੱਚ ਵੀ ਨਹੀਂ ਸ਼ਾਮਲ ਕੀਤਾ ਜਾ ਸਕਦਾ। ਦੋ ਸਟੇਟਾਂ ਨੇ ਫੈਸਲਾ ਕਰਤਾ ਸੀ ਵੀ ਇਹਨਾਂ ਦਾ ਨਾਂ ਪਾਸੇ ਕਰ ਦਿਓ। ਹੁਣ ਸੁਪਰੀਮ ਕੋਰਟ ਕਹਿੰਦੀ ਨਹੀਂ, ਕੋਲੋਰਾਡੋ ਦੇ ਵਿੱਚ ਇਹਨਾਂ ਦਾ ਨਾਂ ਰਹੂਗਾ। ਰੋ ਜਿਹੜੀ ਜ਼ਿਕਰ ਇਹਦੇ ਵਿੱਚ ਖਾਸ ਤੌਰ ਦੇ ਉੱਤੇ ਫੋਰਟੀਨਥ ਅਮੈਂਡਮੈਂਟ ਦੇ ਉੱਤੇ ਬਹਿਸ ਤੇ ਆ ਜਾਂ ਡਿਬੇਟ ਦੀ ਗੱਲਬਾਤ ਆ। ਡਿਬੇਟ ਇਸ ਗੱਲਬਾਤ ਦੇ ਉੱਤੇ ਸੀਗਾ ਕਿ ਟਰੰਪ ਨੇ, ਡੋਨਲਡ ਟਰੰਪ ਨੇ ਜਿਹੜੀ ਇਨਸਰੈਕਸ਼ਨਿਸਟ ਕਲੌਜ਼ ਆ ਜਿਹੜਾ ਉਹਨੂੰ ਵਾਇਓਲੇਟ ਕੀਤਾ, ਮਤਲਬ ਕਿ ਇਨਸਰੈਕਸ਼ਨ ਕੀਤੀ ਆ, ਬਗਾਵਤ ਕੀਤੀ ਆ, ਜਾਂ ਉਹਦੇ ਕਿਸੇ ਐਕਟ ਦੇ ਵਿੱਚ ਸ਼ਾਮਲ ਹੋਇਆ ਜਿਹੜਾ ਫੋਰਟੀਨਥ ਅਮੈਂਡਮੈਂਟ ਦਾ ਆ। ਅਦਾਲਤ ਨੇ ਜਿਹੜੀ ਇਹ ਗੱਲਬਾਤ ਕਹੀ ਸੀ, ਸੋ ਪਰ ਅਦਾਲਤ ਨੇ ਹੁਣ ਕਿਹਾ ਨਹੀਂ, ਇਹਨਾਂ ਨੇ ਇਦਾਂ ਨਹੀਂ ਕੀਤਾ, ਤੇ ਡੋਨਲਡ ਟਰੰਪ ਦੇ ਇਨਸਰੈਕਸ਼ਨਿਸਟ ਕਲੌਜ਼ ਦੇ ਮਾਮਲੇ ਦੇ ਵਿੱਚ ਫੋਰਟੀਨਥ ਅਮੈਂਡਮੈਂਟ ਸੰਵਿਧਾਨ ਦੀ ਜਿਹੜੀ ਧਾਰਾ ਸੀ ਇਹਨਾਂ ਦੇ ਹੱਕ ਦੇ ਵਿੱਚ ਫੈਸਲਾ ਦੇ ਦਿੱਤਾ। ਹੁਣ ਇਹ ਰੌਲਾ ਵੀ ਇਹਦਾ ਇੰਪੈਕਟ ਕੀ ਪੈਣਾ ਜਾਂ ਇਹਦੀਆਂ ਲਿਮਿਟੇਸ਼ਨਸ ਕੀ ਆ। ਡਿਸੀਜਨ ਦਾ ਡੋਨਲਡ ਟਰੰਪ ਦੇ ਇਸ ਵੇਲੇ ਚੱਲ ਰਹੇ ਕ੍ਰਿਮੀਨਲ ਕੇਸਸ ਦੇ ਉੱਤੇ ਕੋਈ ਅਸਰ ਨਹੀਂ ਆ। ਇਹਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਨੂੰ ਕੋਈ ਉਹਨਾਂ ਨੇ ਜਿਹੜੀ ਰਾਇਤ ਦੇ ਦਿੱਤੀ ਕੋਰਟ ਨੇ ਵੀ ਨਹੀਂ, ਇਹਨਾਂ ਨੇ ਜੁਰਮ ਨਹੀਂ ਕੀਤਾ ਤੇ ਇਹਨਾਂ ਨੂੰ ਕੋਈ ਜਿਹੜਾ ਛੋਟ ਦਿੱਤੀ ਜਾਵੇ, ਉਹਦੇ ਉੱਤੇ ਕੋਈ ਅਸਰ ਨਹੀਂ ਪੈਣਾ। ਪਰ ਇਹਦੇ ਨਾਲ ਹੋਇਆ ਕੀ ਆ ਕਿ ਇਹਨਾਂ ਦੀ ਬੈਲਟ ਦੇ ਉੱਤੇ ਪ੍ਰੈਜ਼ੈਂਸ ਸਿਕਿਉਰ ਹੋ ਗਈ ਆ।
ਰਾਸ਼ਟਰਪਤੀ ਦੇ ਉਮੀਦਵਾਰ ਦੀ ਦੌੜ ਦੇ ਵਿੱਚ ਇਹ ਸ਼ਾਮਲ ਹੋ ਸਕਦੇ ਆ ਸਟੇਟ ਦੇ ਵਿੱਚ, ਉੱਥੇ ਇਹਨਾਂ ਦਾ ਨਾਂ ਰਹਿ ਸਕਦਾ। ਜਿਹੜੇ ਜਸਟਿਸ ਸੀ, ਇਹਨਾਂ ਦੇ ਵਿੱਚ ਵੀ ਡਿਵੀਜ਼ਨ ਆ। ਜਿਹੜੇ ਕੋਰਟ ਨੇ, ਜਿਹੜਾ ਕੋਰਟ ਡਿਵਾਈਡਡ ਸੀ, ਦੋ ਹਿੱਸਿਆਂ ਦੇ ਵਿੱਚ ਸੀਗੀ, ਪੰਜ ਤੇ ਚਾਰ ਦੇ ਫਰਕ ਦੇ ਨਾਲ, ਜਿਹੜੇ ਕਿ ਇਹਨਾਂ ਦਾ ਫੈਡਰਲ ਕੈਂਡੀਡੇਟ ਉੱਥੋਂ ਬੈਲਟ ਦੇ ਉੱਤੋਂ ਨਾਂ ਹਟਾਉਣ ਦੇ ਵਿੱਚ ਚਾਰ ਜਣੇ ਸਹਿਮਤ ਸੀ ਤੇ ਰੱਖਣ ਦੇ ਉੱਤੇ ਪੰਜ ਜਣੇ ਸਹਿਮਤ ਸੀ, ਤੇ ਜੱਜ ਜਿਹੜੇ ਆ ਅਲਟੀਮੇਟਲੀ ਫੈਸਲਾ ਡੋਨਲਡ ਟਰੰਪ ਦੇ ਹੱਕ ਵਿੱਚ ਹੋ ਗਿਆ। ਹੁਣ ਇਹ ਫੈਸਲਾ ਉਸ ਵੇਲੇ ਆਇਆ ਜਦੋਂ ਸੁਪਰ ਟਿਊਜ਼ਡੇ ਦਾ ਅਸਰ ਸੋਲਾਂ ਸਟੇਟਾਂ ਤੇ ਟੈਰੀਟਰੀਜ਼ ਦੇ ਵਿੱਚ ਹੋਣਾ, ਜਿਹਦੇ ਵਿੱਚ ਕੋਲੋਰਾਡੋ ਵੀ ਸ਼ਾਮਲ ਆ। ਇਹ ਬਹੁਤ ਮਹੱਤਵਪੂਰਨ ਚੀਜ਼ ਆ। ਕੱਲ੍ਹ ਨੂੰ ਸੁਪਰ ਟਿਊਜ਼ਡੇ ਆ, ਪੰਜ ਮਾਰਚ ਆ। ਪੰਜ ਮਾਰਚ ਨੂੰ ਸੋਲਾਂ ਸਟੇਟਾਂ ਦੇ ਵਿੱਚ ਪ੍ਰਾਇਮਰੀਜ਼ ਹੋਣੀਆਂ ਆ, ਜਾਣੀ ਕਿ ਲੋਕਾਂ ਨੇ ਵੋਟ ਪਾ ਕੇ ਇਹ ਕਹਿਣਾ ਕਿ ਅਸੀਂ ਡੋਨਲਡ ਟਰੰਪ ਨੂੰ ਉਮੀਦਵਾਰ ਬਣਾਉਣਾ, ਨਿੱਕੀ ਹੇਲੀ ਨੂੰ ਬਣਾਉਣਾ, ਜਾਂ ਉਧਰ ਡੈਮੋਕਰੈਟਸ ਵਾਲੇ ਪਾਸੇ ਜੋ ਬਾਈਡਨ ਨੂੰ ਬਣਾਉਣਾ ਜਾਂ ਕਿਸੇ ਹੋਰ ਨੂੰ ਬਣਾਉਣਾ। ਹੁਣ ਇਹਦੇ 'ਚ ਜਿਹੜੀ ਫੋਰਟੀਨਥ ਅਮੈਂਡਮੈਂਟ ਦੀ ਇੰਟਰਪ੍ਰੀਟੇਸ਼ਨ ਆ, ਉਹ ਇਹ ਆ ਕਿ ਕੋਰਟ ਦੇ ਵਿੱਚ ਡਿਬੇਟ ਇਸ ਗੱਲ ਦੇ ਉੱਤੇ ਸੀਗਾ ਕਿ ਜਿਹੜਾ ਫੋਰਟੀਨਥ ਅਮੈਂਡਮੈਂਟ ਦਾ ਸੈਕਸ਼ਨ ਤਿੰਨ ਆ, ਉਹ ਜਿਹੜੇ ਕੋਈ ਵੀ ਮਤਲਬ ਸਾਬਕਾ ਕਨਫੈਡਰੇਟਸ ਆ, ਉਹਨਾਂ ਨੂੰ ਆਫਿਸ ਹੋਲਡ ਕਰਨ ਤੋਂ ਰੋਕਣਾ ਹੈ। ਵੀ ਮਤਲਬ ਕੋਈ ਵੀ ਜਿਹੜਾ ਪਿਛੋਕੜ ਦੇ ਵਿੱਚ ਆਦਮੀ ਜਿਹਦੇ ਉੱਤੇ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਚਾਰਜ ਲੱਗਾ ਹੋਵੇ, ਉਹਨੂੰ ਇਸ ਤਰ੍ਹਾਂ ਉਹਨੂੰ ਇਸ ਤਰੀਕੇ ਦੇ ਨਾਲ ਰੋਕਿਆ ਨਾ ਜਾ, ਉਹਨੂੰ ਰੋਕਿਆ ਜਾਣਾ ਚਾਹੀਦਾ, ਬੈਲਟ ਦੇ ਉੱਤੇ ਨਹੀਂ ਹੋਣਾ ਚਾਹੀਦਾ। ਡਿਬੇਟ ਇਹ ਸੀਗਾ। ਜਿਹੜੇ ਇਹਨਾਂ ਦਾ ਰਿਸਪੌਂਸ, ਜਿਹੜਾ ਡੋਨਲਡ ਟਰੰਪ ਦਾ ਰਿਸਪੌਂਸ ਸੀਗਾ, ਉਹਨਾਂ ਨੇ ਕਿਹਾ ਸੀ ਕਿ ਅਨਕਨਸਟੀਟਿਊਸ਼ਨਲ ਆ, ਕਿ ਇਹ ਮੇਰੀ ਕੈਂਡੀਡੇਸੀ ਬਾਰੇ ਡੋਨਲਡ ਟਰੰਪ ਕਹਿੰਦੇ ਸੀ ਫੈਸਲਾ ਲੋਕਾਂ ਨੂੰ ਕਰਨ ਦਿਓ, ਲੋਕ ਫੈਸਲਾ ਕਰਨ ਕਿ ਮੈਂ ਰਹਿਣਾ ਹੈ ਜਾਂ ਨਹੀਂ ਰਹਿਣਾ, ਪਰ ਇਹ ਗੈਰ ਸੰਵਿਧਾਨਿਕ ਚੀਜ਼ ਆ ਕਿ ਤੁਸੀਂ ਬੈਲਟ ਪੇਪਰ ਦੇ ਉੱਤੋਂ ਉਹਨਾਂ ਦਾ ਨਾਂ ਹੀ ਹਟਾ ਦਿਓ। ਸੋ ਇਹਦੇ ਲੀਗਲ ਚੈਲੰਜਸ ਵੀ ਸੀਗੇ, ਇਦਾਂ ਦੇ ਚੈਲੰਜਸ ਜਿਹੜੇ ਦੂਜੀਆਂ ਸਟੇਟਸ ਦੇ ਵਿੱਚ ਵੀ ਆਏ ਆ, ਜਿਹੜੇ ਕਿ ਪ੍ਰੋਸੀਜਰਲ ਪ੍ਰੋਸੀਜਰਲ ਗਰਾਊਂਡ ਦੇ ਉੱਤੇ ਉਹਨਾਂ ਨੂੰ ਰਿਜੈਕਟ ਕਰ ਦਿੱਤਾ ਗਿਆ। ਪਰ ਜਿਹੜੀ ਕੋਲੋਰਾਡੋ ਦੇ ਵਿੱਚ ਆ, ਇਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਗਿਆ ਸੀ। ਸੁਪਰੀਮ ਕੋਰਟ ਨੇ ਫੈਸਲਾ ਡੋਨਲਡ ਟਰੰਪ ਦੇ ਹੱਕ ਵਿੱਚ ਕਰ ਦਿੱਤਾ। ਲਾਸੂਟ ਇਹ ਓਰੀਜੀਨੇਟ ਕਿੱਥੋਂ ਹੋਇਆ ਸੀ? ਇਹ ਸਿਟੀਜ਼ਨਸ ਫਾਰ ਰਿਸਪੌਂਸਿਬਿਲਿਟੀ ਤੇ ਐਥਿਕਸ ਜਿਹੜੇ ਹੈਗੇ ਆ, ਉਹਨਾਂ ਨੇ ਵਾਸ਼ਿੰਗਟਨ ਦੇ ਵਿੱਚ ਫਾਈਲ ਕੀਤਾ ਸੀ ਰਿਪਬਲਿਕਨ ਤੇ ਇੰਡੀਪੈਂਡੈਂਟ ਵੋਟਰਸ ਦੇ ਬਿਹਾਫ ਦੇ ਉੱਤੇ। ਦੂਜੀਆਂ ਜਿਹੜੀਆਂ ਸਟੇਟਸ ਨੇ, ਮੇਨ ਤੇ ਇਲੀਨੋਇਸ, ਇਹਨਾਂ ਨੇ ਵੀ ਪਹਿਲਾਂ ਡੋਨਲਡ ਟਰੰਪ ਦਾ ਨਾਮ ਬੈਲਟ ਦੇ ਉੱਤੋਂ ਰਿਮੂਵ ਕਰ ਦਿੱਤਾ ਸੀ ਇਸੇ ਗਰਾਊਂਡਸ ਦੇ ਉੱਤੇ, ਤੇ ਜਿਹੜੀ ਇਹ ਲੀਗਲ ਬੈਟਲ ਆ ਐਸੇ ਤਰੀਕੇ ਦੇ ਨਾਲ ਚੱਲ ਰਹੀ ਹੈ। ਸੋ ਡੋਨਲਡ ਟਰੰਪ ਦੇ ਹੱਕ ਦੇ ਵਿੱਚ ਇੱਕ ਵੱਡਾ ਫੈਸਲਾ, ਇਹਨਾਂ ਦਾ ਨਾਂ ਰਹੂਗਾ, ਹੁਣ ਕੈਂਡੀਡੇਟ ਬਣਦੇ ਆ। ਵੈਸੇ ਤਾਂ ਆਸ ਇਹਨਾਂ ਦੀ ਆ ਕਿ ਇਹਨਾਂ ਨੇ ਜਿੱਤ ਜਾਣਾ ਆ ਇਹਦੇ ਵਿੱਚ ਜਿਹੜੀ ਉਮੀਦਵਾਰ ਦੇ ਵਿੱਚ, ਤੇ ਫਿਰ ਅੱਗਿਓਂ ਜੋ ਬਾਈਡਨ ਤੇ ਇਹਨਾਂ ਦੀ ਟੱਕਰ ਹੋਊਗੀ, ਉਹਦੇ ਵਿੱਚੋਂ ਰਿਜ਼ਲਟ ਸਾਹਮਣੇ ਆਉਣਗੇ।
ਅਗਲੀ ਗੱਲਬਾਤ ਦੋਸਤੋ ਸੁਪਰ ਟਿਊਜ਼ਡੇ ਬਾਰੇ। ਅਮਰੀਕਾ ਦੇ ਵਿੱਚ ਇੱਕ ਟਰਮ ਯੂਜ਼ ਕੀਤੀ ਜਾਂਦੀ ਹੈ ਸੁਪਰ ਟਿਊਜ਼ਡੇ। ਕੱਲ੍ਹ ਨੂੰ ਮੰਗਲਵਾਰ ਆ ਤੇ ਕੱਲ੍ਹ ਨੂੰ ਇਹ ਦਿਨ ਆ। ਅਮਰੀਕਾ ਦੇ ਵਿੱਚ ਜਿਹੜੀ ਪ੍ਰੈਜ਼ੀਡੈਂਸ਼ੀਅਲ ਪ੍ਰਾਇਮਰੀ ਇਲੈਕਸ਼ਨ ਦਾ ਦਿਨ ਹੁੰਦਾ, ਫਰਵਰੀ ਜਾਂ ਮਾਰਚ ਦੇ ਵਿੱਚ ਇਹਨੂੰ ਆਮ ਤੌਰ ਦੇ ਉੱਤੇ ਰੱਖਦੇ ਆ, ਜਦੋਂ ਸਭ ਤੋਂ ਵੱਧ ਅਮਰੀਕਾ ਦੀਆਂ ਸਟੇਟਾਂ ਦੇ ਵਿੱਚ ਪ੍ਰਾਇਮਰੀ ਜਿਹੜੀਆਂ ਇਲੈਕਸ਼ਨਸ ਤੇ ਕੌਕਸਸ ਹੁੰਦੇ ਆ। ਲਗਭਗ ਵਨ ਥਰਡ ਜਿਹੜੇ ਸਾਰੇ ਡੈਲੀਗੇਟਸ ਨੇ ਉਹ ਪ੍ਰੈਜ਼ੀਡੈਂਸ਼ੀਅਲ ਨੋਮੀਨੇਸ਼ਨ ਕਨਵੈਨਸ਼ਨਸ ਦੇ ਲਈ ਇਹਦੇ ਵਿੱਚ ਜਾਂਦੇ ਆ ਸੁਪਰ ਟਿਊਜ਼ਡੇ ਵਿੱਚ, ਫਿਰ ਜਿੱਤਦੇ ਆ। ਤੇ ਮਤਲਬ ਕਿਸੇ ਵੀ ਹੋਰ ਦਿਨ ਨਾਲੋਂ ਇਸ ਦਿਨ ਦੇ ਵਿੱਚ ਫੈਸਲਾ ਵੱਡਾ ਹੁੰਦਾ, ਕਿਉਂਕਿ ਸੋਲਾਂ ਸਟੇਟਾਂ ਦੇ ਵਿੱਚ ਪ੍ਰਾਇਮਰੀਜ਼ ਤੇ ਕੌਕਸਸ ਹੁੰਦੇ ਆ। ਰਿਜ਼ਲਟ ਜਿਹੜਾ ਸੁਪਰ ਟਿਊਜ਼ਡੇ ਦਾ ਹੁੰਦਾ, ਬਹੁਤ ਸਟਰੋਂਗ ਇੰਡੀਕੇਟਰ ਹੁੰਦਾ ਆ ਕਿ ਜਿਹੜਾ ਲਾਈਕਲੀ ਪ੍ਰੈਜ਼ੀਡੈਂਸ਼ੀਅਲ ਨੋਮੀਨੀ ਆ ਹਰ ਇੱਕ ਪੋਲੀਟੀਕਲ ਪਾਰਟੀ ਦਾ ਕੌਣ। ਹੁਣ ਇਹ ਗੱਲ ਤੁਹਾਨੂੰ ਮਤਲਬ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਆ ਕਿ ਜਿਹੜਾ ਇਹ ਨੋਮੀਨੇਸ਼ਨਸ ਆ, ਇਹ ਪ੍ਰੋਸੈਸ ਸਾਰੇ ਅਮਰੀਕਾ ਦੀਆਂ ਸਾਰੀਆਂ ਸਟੇਟਸ ਦੇ ਵਿੱਚ ਹੁੰਦੇ ਆ। ਆਇਓਵਾ ਤੋਂ ਸ਼ੁਰੂ ਹੁੰਦੇ, ਆਇਓਵਾ ਕੌਕਸਸ ਕਿਉਂਕਿ ਸਭ ਤੋਂ ਪਹਿਲਾਂ ਹੁੰਦੇ ਆ, ਤੇ ਉਹਦੇ ਤੋਂ ਬਾਅਦ ਫਿਰ ਇਹ ਪ੍ਰੋਸੈਸ ਚੱਲਦਾ ਰਹਿੰਦਾ ਆ, ਜਿਹਦੇ ਵਿੱਚ ਕੀ ਹੁੰਦਾ ਕਿ ਹਰ ਇੱਕ ਸਟੇਟ ਦੇ ਵਿੱਚ ਜਿਹੜੇ ਵੋਟਰ ਨੇ, ਜਿਹਦਾ ਆਮ ਦੇਸ਼ਾਂ ਦੇ ਵਿੱਚ ਹੁੰਦਾ ਆ ਕਿ ਵੋਟਰ ਵੋਟਾਂ ਪਾ ਕੇ ਤੇ ਫੈਸਲਾ ਕਰ ਲੈਂਦੇ ਕਿ ਫਲਾਨਾ ਸਾਡਾ ਰਾਸ਼ਟਰਪਤੀ ਹੋਊਗਾ ਜਾਂ ਜਿਹੜਾ ਰਿਪਰੈਜ਼ੈਂਟੇਟਿਵ ਹੋਊਗਾ, ਪਰ ਇੱਥੇ ਅਮਰੀਕਾ ਦੇ ਵਿੱਚ ਜਿਹਨੂੰ ਅਸੀਂ ਕਹਿੰਦੇ ਆ ਕਿ ਸਹੀ ਕਿਸਮ ਦਾ ਇੱਕ ਇੱਕ ਵੱਖਰੇ ਕਿਸਮ ਦਾ ਜਿਹੜਾ ਜਿਹੜੀ ਡੈਮੋਕ੍ਰੇਸੀ ਆ, ਉਹਦੇ ਵਿੱਚ ਇਹ ਆ ਕਿ ਉਮੀਦਵਾਰ ਦੀ ਚੋਣ ਵੀ ਲੋਕ ਹੀ ਕਰਦੇ ਆ ਕਿ ਕਿਹੜਾ ਉਮੀਦਵਾਰ ਬਣਨਾ ਚਾਹੀਦਾ ਤੇ ਕਿਹੜਾ ਨਹੀਂ ਬਣਨਾ ਚਾਹੀਦਾ। ਉਹ ਜਿਹੜੀ ਚੋਣ ਦਾ ਪ੍ਰੋਸੈਸ ਆ, ਜਿਹਨੂੰ ਇੱਥੇ ਕੈਨੇਡਾ ਦੇ ਵਿੱਚ ਨੋਮੀਨੇਸ਼ਨ ਕਹਿੰਦੇ ਆ, ਉਹਨੂੰ ਉੱਥੇ ਪ੍ਰਾਇਮਰੀਜ਼ ਕਹਿੰਦੇ ਆ ਜਾਂ ਕੌਕਸਸ ਕਹਿੰਦੇ, ਜਿਹਦਾ ਥੋੜ੍ਹਾ ਜਿਹਾ ਫਰਕ ਹੁੰਦਾ ਪ੍ਰਾਇਮਰੀ ਤੇ ਕੌਕਸਸ ਦੇ ਵਿੱਚ। ਹੁਣ ਉਹ ਪ੍ਰਾਇਮਰੀਜ਼ ਵੱਖ-ਵੱਖ ਸਟੇਟਾਂ ਦੇ ਵਿੱਚ ਹੁੰਦੀਆਂ, ਇਹ ਫਰਵਰੀ ਤੋਂ ਸ਼ੁਰੂ ਹੋ ਕੇ ਤੇ ਫਿਰ ਜੂਨ ਜੁਲਾਈ ਤੱਕ ਚੱਲਦੀਆਂ, ਕਿਸੇ ਸਟੇਟ ਵਿੱਚ ਕਿਸੇ ਸਟੇਟ ਵਿੱਚ। ਹੁਣ ਜਿਹੜਾ ਕੱਲ੍ਹ ਨੂੰ ਸੁਪਰ ਟਿਊਜ਼ਡੇ ਯਾਨੀ ਕਿ ਮਾਰਚ ਪੰਜ ਆ, ਇਸ ਦਿਨ ਸੋਲਾਂ ਸਟੇਟਾਂ ਦੇ ਵਿੱਚ ਹੋਣੀ ਆ, ਤੇ ਜਦੋਂ ਸੋਲਾਂ ਸਟੇਟਾਂ ਦੇ ਵਿੱਚ ਇੱਕ ਉਮੀਦਵਾਰ ਦੇ ਹੱਕ ਦੇ ਵਿੱਚ ਬਹੁਤੀਆਂ ਵੋਟਾਂ ਪੈ ਜਾਣ ਤੇ ਫਿਰ ਕਲੀਅਰ ਹੋ ਜਾਂਦਾ ਵੀ ਇਹੀ ਬੇਸਿਕਲੀ ਇੱਥੋਂ ਪਾਰਟੀ ਦਾ ਜਿਹੜਾ ਉਮੀਦਵਾਰ ਹੋਣਾ। ਸੋ ਕੱਲ੍ਹ ਦਾ ਦਿਨ ਉਹ ਦਿਨ ਆ ਜਦੋਂ ਇਹਨਾਂ ਸਟੇਟਸ ਦੇ ਵਿੱਚ ਇਕੱਠਿਆਂ ਇਲੈਕਸ਼ਨ ਜਿਹੜੀ ਹੋਣੀ ਆ। ਸੋ ਸੁਪਰ ਟਿਊਜ਼ਡੇ ਇੰਨਾ ਜ਼ਿਆਦਾ ਮਤਲਬ ਸਾਲ ਤੋਂ ਸਾਲ ਬਦਲਦਾ ਰਹਿੰਦਾ, ਸਟੇਟ ਜਿਹੜੀਆਂ ਸਿਲੈਕਟ ਕਰਨੀਆਂ ਹੁੰਦੀਆਂ ਇਹਦੇ ਇਲੈਕਸ਼ਨ ਡੇ ਦੇ ਲਈ, ਉਹ ਵੀ ਕਈ ਵਾਰੀ ਇਹਦੇ ਵਿੱਚ ਬਦਲ ਜਾਂਦੀਆਂ ਅਮਰੀਕਾ ਦੇ ਵਿੱਚ। ਸੋ ਸੁਪਰ ਟਿਊਜ਼ਡੇ ਜਿਹੜਾ ਇਹਨੂੰ ਪ੍ਰੈਜ਼ੀਡੈਂਸ਼ੀਅਲ ਪ੍ਰਾਇਮਰੀ ਇਲੈਕਸ਼ਨਸ ਦੇ ਲਈ ਲਗਭਗ ਉੱਨੀ ਸੌ ਛਿਹੱਤਰ ਤੋਂ ਇਸ ਤਰੀਕੇ ਦੇ ਨਾਲ ਕੀਤਾ ਜਾਂਦਾ ਆ। ਸੋ ਜਿਹੜੀਆਂ ਇਹਨਾਂ ਸਟੇਟਾਂ ਦੇ ਵਿੱਚ ਜਿਹੜਾ ਬਿਜ਼ੀਐਸਟ ਡੇ ਅਮਰੀਕਾ ਦੇ ਇਲੈਕਸ਼ਨ ਕੈਲੰਡਰ ਦੇ ਵਿੱਚ ਕੱਲ੍ਹ ਨੂੰ ਆ, ਸੁਪਰ ਟਿਊਜ਼ਡੇ ਮਾਰਚ ਪੰਜ ਨੂੰ, ਜਦੋਂ ਮਿਲੀਅਨ ਕਈ ਮਿਲੀਅਨ ਵੋਟਰਾਂ ਨੇ ਜਾ ਕੇ ਇਹ ਜਿਹੜੀਆਂ ਪ੍ਰੈਜ਼ੀਡੈਂਸ਼ੀਅਲ ਪ੍ਰਾਇਮਰੀਜ਼ ਦੇ ਵਿੱਚ ਤੇ ਕੌਕਸਸ ਦੇ ਵਿੱਚ ਜਿਹੜਾ ਇਹ ਵੋਟ ਪਾਉਣੀ ਆ, ਤੇ ਬੈਲਟ ਦੇ ਉੱਤੇ ਫਿਰ ਪਤਾ ਲੱਗ ਜਾਣਾ ਕਿ ਕਿਹਦੇ ਹੱਕ ਦੇ ਵਿੱਚ ਗੱਲ ਜਾਂਦੀ ਆ। ਉਧਰਲੇ ਪਾਸੇ ਜਿਹੜਾ ਬਹੁਤਾ ਰੌਲਾ ਆ ਇਸ ਵੇਲੇ।
ਜਿਹੜਾ ਜਿਹੜੀ ਸਾਬਕਾ ਆਪਣੇ ਯੂਨਾਈਟਿਡ ਨੇਸ਼ਨ ਦੀ ਐਮਬੈਸਡਰ ਆ ਨਿੱਕੀ ਹੇਲੀ, ਉਹ ਕਿੱਥੇ ਤੱਕ ਜਾਂਦੀ ਆ ਜਾਂ ਉਹਦਾ ਗੱਲਬਾਤ ਇੱਥੇ ਖਤਮ ਹੋ ਜਾਂਦੀ ਆ। ਪ੍ਰੈਜ਼ੀਡੈਂਟ ਜੋ ਬਾਈਡਨ ਨੂੰ ਬਹੁਤ ਥੋੜ੍ਹੀ ਜਿਹੀ ਆਪੋਜੀਸ਼ਨ ਡੈਮੋਕਰੈਟਸ ਦੇ ਵੱਲੋਂ ਮਿਲ ਰਹੀ ਹੈ ਤੇ ਮਤਲਬ ਲਗਭਗ ਗਰੰਟਡ ਆ ਉਹਨਾਂ ਦਾ ਪਾਰਟੀ ਦੀ ਨੋਮੀਨੀ ਵਜੋਂ ਹੋਣਾ। ਰਿਪਬਲਿਕਨ ਵਾਲੇ ਪਾਸੇ ਜਿਹੜੀ ਪ੍ਰੈਜ਼ੀਡੈਂਸ਼ੀਅਲ ਨੋਮੀਨੇਸ਼ਨ ਆ ਸੁਪਰ ਟਿਊਜ਼ਡੇ ਦੇ ਉੱਤੇ ਜਿਹੜੀ ਜੇ ਡੋਨਲਡ ਟਰੰਪ ਦੇ ਹੱਕ ਵਿੱਚ ਚਲੀ ਜਾਂਦੀ ਹੈ, ਤੇ ਜਿਹਦੀ ਲਗਭਗ ਆਸ ਹੈਗੀ ਆ, ਨਿੱਕੀ ਹੇਲੀ ਇੱਥੇ ਹੀ ਰੁਕ ਜਾਊਗੀ। ਜਿਹੜੇ ਬਹੁਤੇ ਕੈਂਡੀਡੇਟ ਨੇ ਪਿਛਲੇ ਸਮੇਂ ਦੇ ਵਿੱਚ, ਸੋ ਉਹਨਾਂ ਦਾ ਫੈਸਲਾ ਹੋਣਾ। ਜਿਹੜੀਆਂ ਸਟੇਟਸ ਆ ਜਿਨ੍ਹਾਂ ਦੇ ਵਿੱਚ ਇਹ ਹੋਣਾ, ਉਹ ਮਤਲਬ ਜਿਹੜੇ ਜਿਹੜੇ ਨੰਬਰ ਆਫ ਸਟੇਟਸ ਨੇ, ਜਿੱਦਾਂ ਸਭ ਤੋਂ ਪਹਿਲਾਂ ਐਲਾਬਾਮਾ ਆ, ਫਿਰ ਅਲਾਸਕਾ ਆ, ਫਿਰ ਅਰਕੈਂਸਸ ਆ, ਫਿਰ California, Colorado, Maine, Massachusetts, Minnesota, North Carolina, Oklahoma, Tennessee, Texas, Utah, Vermont ਤੇ ਵਰਜੀਨੀਆ। ਇਹਨਾਂ ਸਾਰੀਆਂ ਸਟੇਟਸ ਦੇ ਵਿੱਚ ਜਿਹੜੀਆਂ ਪ੍ਰਾਇਮਰੀਜ਼ ਆ ਕੱਲ੍ਹ ਨੂੰ ਹੋਣੀਆਂ ਆ। ਸੋ ਹੁਣ ਇਹਦਾ ਜਿਹੜਾ ਰਿਜ਼ਲਟ ਰਿਜ਼ਲਟ ਆਊਗਾ, ਜਿਹੜਾ ਡੈਮੋਕ੍ਰੈਟਿਕ ਕਾਕਸ ਦਾ ਆਇਓਵਾ ਦੇ ਵਿੱਚ ਰਿਜ਼ਲਟ ਸੀਗਾ, ਜਿਹੜਾ ਮੇਲ ਇਨ ਬੈਲਟ ਦੇ ਵਿੱਚ ਸੀਗਾ, ਉਹਨੂੰ ਰੋਕਿਆ ਗਿਆ ਸੀ, ਉਹ ਵੀ ਕੱਲ੍ਹ ਨੂੰ ਮਾਰਚ ਪੰਜ ਨੂੰ ਆਉਣਾ ਆ। ਸੋ ਇਹ ਜਿਹੜਾ ਫਰੇਜ਼ ਆ ਜਿਹੜਾ ਪਿਛਲੇ ਸਮੇਂ ਦੇ ਵਿੱਚ ਆਉਂਦਾ ਆ, ਤੇ ਲਗਭਗ ਪਿਛਲੇ ਸਮੇਂ ਦੇ ਵਿੱਚ ਲਗਭਗ ਉੱਨੀ ਸੌ ਛਿਹੱਤਰ ਤੋਂ ਲੈ ਕੇ ਹੁਣ ਤੱਕ ਇਹਨੂੰ ਸੁਪਰ ਟਿਊਜ਼ਡੇ ਵਜੋਂ ਰੈਫਰ ਕੀਤਾ ਜਾਂਦਾ ਆ। ਤੇ ਇਹ ਇੱਕ ਵੱਡਾ ਦਿਨ ਕੱਲ੍ਹ ਨੂੰ ਅਮਰੀਕਾ ਦੇ ਜਿਹੜੀਆਂ ਇਲੈਕਸ਼ਨ ਦੇ ਇਤਿਹਾਸ ਦੇ ਵਿੱਚ ਕਿਸ ਤਰੀਕੇ ਨਾਲ ਇਹ ਆਪਣੇ ਉਮੀਦਵਾਰ ਨੂੰ ਚੁਣਦੇ ਆ ਸੁਪਰ ਟਿਊਜ਼ਡੇ ਦੇ ਵਿੱਚ, ਤੇ ਫਿਰ ਉਹ ਉਮੀਦਵਾਰ ਬਾਅਦ ਦੇ ਵਿੱਚ ਡੈਮੋਕਰੇਟਸ ਜਾਂ ਰਿਪਬਲਿਕਨ ਕਿਹੜੀ ਪਾਰਟੀ ਦਾ ਜਿੱਤ ਕੇ ਤੇ ਰਾਸ਼ਟਰਪਤੀ ਬਣਦਾ ਆ। ਉਮੀਦਵਾਰੀ ਦਾ ਫੈਸਲਾ ਹਾਲਾਂਕਿ ਅੱਗੇ ਪ੍ਰਾਇਮਰੀਜ਼ ਹੋਰ ਸਟੇਟਾਂ ਦੇ ਵਿੱਚ ਵੀ ਹੋਣੀਆਂ ਆ, ਪਰ ਬਹੁਤਾ ਉਮੀਦਵਾਰੀ ਦਾ ਫੈਸਲਾ ਜਿਹੜਾ ਆਸ ਆ ਕਿ ਕੱਲ੍ਹ ਨੂੰ ਹੋ ਜਾਣਾ। ਵੈਸੇ ਉੱਥੇ ਹਜੇ ਤੱਕ ਜਿਹੜੇ ਮਾਹਰ ਆ ਉਹ ਦੱਸਦੇ ਆ ਕਿ ਲਗਭਗ ਫੈਸਲਾ ਹੋ ਹੀ ਚੁੱਕਾ ਆ। ਇੱਕ ਪਾਸੇ ਡੋਨਲਡ ਟਰੰਪ ਤੇ ਦੂਜੇ ਪਾਸੇ ਜੋ ਬਾਈਡਨ, ਦੋਵੇਂ ਇਸ ਵੇਲੇ ਰਾਸ਼ਟਰਪਤੀ ਦੇ ਉਮੀਦਵਾਰ ਨੇ ਤੇ ਫੈਸਲਾ ਇਹਨਾਂ ਦੇ ਵਿਚਕਾਰ ਹੀ ਹੋਣਾ ਹੈ। ਅਗਲੀ ਗੱਲਬਾਤ ਦੋਸਤੋ ਸਾਈਬਰ ਅਟੈਕ ਬਾਰੇ। ਇੱਕ ਪਿਛਲੇ ਹਫਤੇ ਅਸੀਂ ਖਬਰਾਂ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਕਿ ਅਮਰੀਕਾ ਦੇ ਹੈਲਥ ਕੇਅਰ ਸਿਸਟਮ ਦੇ ਉੱਤੇ ਇੱਕ ਬਹੁਤ ਵੱਡਾ ਟਾਰਗੇਟਡ ਅਟੈਕ ਹੋਇਆ ਆ। ਇਹਨਾਂ ਦੇ ਹੈਲਥ ਕੇਅਰ ਸਿਸਟਮ ਦੇ ਉੱਤੇ ਸਾਈਬਰ ਅਟੈਕ ਕਰਕੇ, ਭਾਵ ਇਹਨਾਂ ਦੇ ਕੰਪਿਊਟਰ ਆਪਣੇ ਵੱਸ ਦੇ ਵਿੱਚ ਕਰਕੇ, ਉਹਨਾਂ ਨੂੰ ਕੰਟਰੋਲ ਦੇ ਵਿੱਚ ਲੈ ਕੇ ਹੈਲਥ ਕੇਅਰ ਸਿਸਟਮ ਪੂਰੇ ਦਾ ਪੂਰਾ ਯੂਨਾਈਟਿਡ ਸਟੇਟਸ ਦੇ ਵਿੱਚ ਡਿਸਟਰਪਟ ਕਰ ਦਿੱਤਾ। ਇਹਦਾ ਹਸਪਤਾਲਾਂ ਦੇ ਉੱਤੇ ਅਸਰ ਪਿਆ, ਡਾਕਟਰਾਂ ਦੇ ਆਫਿਸਸ ਦੇ ਉੱਤੇ ਅਸਰ ਪਿਆ, ਫਾਰਮੇਸੀ ਦੇ ਉੱਤੇ ਅਸਰ ਪਿਆ ਤੇ ਪੇਸ਼ੈਂਟਸ ਜਿਹੜੇ ਉਹਨਾਂ ਦੇ ਉੱਤੇ ਅਸਰ ਪਿਆ। ਫਰਸਟ੍ਰੇਸ਼ਨ ਵੀ ਹੋਈ ਆ ਤੇ ਲੋਕਾਂ ਦਾ ਫਾਈਨੈਂਸ਼ੀਅਲ ਲਾਸ ਵੀ ਹੋਇਆ। ਜਿਹੜਾ ਹੈਲਥ ਕੇਅਰ ਦੇ ਰੋਲ ਆ ਉਹਦੇ ਵਿੱਚ ਜਿਹੜਾ ਉਹਦੇ ਵਿੱਚ ਵੀ ਜਿਹੜੇ ਪਲੇਅਰ ਆ ਉਹਨਾਂ ਦੇ ਵਿੱਚ ਵੀ ਫਰਕ ਪਿਆ, ਕਿਉਂਕਿ ਬਹੁਤ ਵੱਡਾ ਜਿਹੜੇ ਹੈਲਥ ਕੇਅਰ ਕਲੇਮਸ ਨੇ ਤੇ ਪੇਮੈਂਟਸ ਨੇ ਯੂ ਐਸ ਦੇ ਵਿੱਚ, ਉਹ ਇਸ ਚੀਜ਼ ਦੇ ਨਾਲ ਇਫੈਕਟ ਹੋਈਆਂ।
ਜਿਹੜੇ ਹੈਕਰ ਨੇ, ਉਹਨਾਂ ਨੇ ਪੇਸ਼ੈਂਟ ਦਾ ਡਾਟਾ ਚੋਰੀ ਕਰ ਲਿਆ। ਬੇਸਿਕਲੀ ਇਹ ਰਸ਼ੀਆ ਬੋਲਦੇ ਆ, ਆਪਾਂ ਪਹਿਲਾਂ ਵੀ ਗੱਲਬਾਤ ਕੀਤੀ ਸੀ ਜਦੋਂ ਖਬਰ ਕੀਤੀ ਸੀ। ਇਹਦੇ ਨਾਲ ਹੀ ਇਨਕ੍ਰਿਪਟਡ ਫਾਈਲਾਂ ਚੋਰੀ ਕਰ ਲਈਆਂ ਤੇ ਹੁਣ ਉਹ ਮੰਗ ਇਹ ਕਰ ਰਹੇ ਆ ਕਿ ਅਸੀਂ ਤੁਹਾਨੂੰ ਇਹ ਵਾਪਸ ਦੇ ਸਕਦੇ ਹਾਂ ਜੇ ਤੁਸੀਂ ਸਾਨੂੰ ਇੰਨਾ ਪੈਸਾ ਦੇ ਦਿਓ। ਸੋ ਹੁਣ ਇਸ ਮਾਮਲੇ ਦੇ ਉੱਤੇ ਇਹ ਆ ਕਿ ਜਿਹੜਾ ਯਤਨ ਕੀਤੇ ਜਾ ਰਹੇ ਆ ਕਿ ਇਹਦੇ ਇੰਪੈਕਟ ਨੂੰ ਮਿਟੀਗੇਟ ਕਰਨ ਦੀ, ਚਾਹੇ ਟੈਂਪਰੇਰੀ ਫਾਈਨੈਂਸ਼ੀਅਲ ਅਸਿਸਟੈਂਸ ਆ ਜਾਂ ਐਨੂਅਲ ਕਲੇਮ ਸਬਮਿਸ਼ਨ ਆ, ਉਹ ਆ। ਸੋ ਸਵਿਚਿੰਗ ਕਰਨ ਦੇ ਲਈ ਵੀ ਸਰਕਾਰ ਸੋਚਦੀ ਹੈ, ਪਰ ਆਲਟਰਨੇਟਿਵ ਵੈਂਡਰਸ ਜਿਹੜੇ ਹੈਗੇ ਆ ਉਹ ਬਹੁਤ ਪ੍ਰੋਸੈਸ ਕੰਪਲੈਕਸ ਆ ਤੇ ਉਹਨਾਂ ਦੇ ਨਾਲ ਕੰਟਰੈਕਟਸ ਨੇ, ਟੈਕਨੀਕਲ ਰੀਜ਼ਨਸ ਨੇ। ਜਿਹੜੇ ਕ੍ਰਿਟਿਕਸ ਨੇ ਇਸ ਵੇਲੇ ਉਹ ਦੱਸ ਰਹੇ ਆ ਕਿ ਅਸੀਂ ਵਲਨਰੇਬਲ ਕਿੰਨੇ ਆ, ਜਿਹੜਾ ਸੈਂਟਰਲਾਈਜ਼ਡ ਨੈਟਵਰਕ ਆ ਤੇ ਉਹ ਕਿੱਦਾਂ ਥਰਡ ਪਾਰਟੀ ਪੇਮੈਂਟ ਸਿਸਟਮ ਦੇ ਉੱਤੇ ਚੱਲਦਾ ਤੇ ਵਲਨਰੇਬਲ ਕਿੰਨਾ ਹੈ, ਕਿਸੇ ਵੇਲੇ ਵੀ ਤੇ ਅਸਰ ਪੈ ਸਕਦਾ। ਹਸਪਤਾਲਾਂ ਦੇ ਵਿੱਚ ਅਸਰ ਪਿਆ। ਹਸਪੀਟਲ ਦੇਸ਼ ਦੇ ਵਿੱਚ ਮਿਨੀਸੋਟਾ ਤੋਂ ਲੈ ਕੇ ਫਲੋਰੀਡਾ ਤੱਕ ਤੇ ਸਾਰੇ ਜਿਹੜੇ ਉਹ ਬਿਲਿੰਗ ਸਿਸਟਮ ਦੇ ਨਾਲ ਤੇ ਫਾਈਨੈਂਸ਼ੀਅਲ ਸਟ੍ਰੇਨ ਉਹਨਾਂ ਦੇ ਉੱਤੇ ਪਈ ਆ। ਜਿਹੜੇ ਕਮਿਊਨਿਟੀ ਹਸਪੀਟਲ ਵਲਨਰੇਬਿਲਿਟੀ ਆ, ਕਿ ਜਿਹੜੇ ਛੋਟੇ ਹਸਪੀਟਲ ਆ ਪਾਰਟਿਕੂਲਰਲੀ ਉਹਨਾਂ ਦੇ ਉੱਤੇ ਅਸਰ ਪਿਆ ਆ, ਫਾਈਨੈਂਸ਼ੀਅਲ ਡਿਸਟ੍ਰੈਸ ਹੋਈ ਆ ਤੇ ਕਿਉਂਕਿ ਅਟੈਕ ਦੇ ਨਾਲ ਉਹਨਾਂ ਦੀ ਜਿਹੜੀ ਆਪਰੇਸ਼ਨਸ ਨੇ ਤੇ ਜਿਹੜਾ ਕੈਸ਼ ਫਲੋ ਆ ਉਹਦੇ ਉੱਤੇ ਵੱਡਾ ਅਸਰ ਪਿਆ ਹੈ। ਸੋ ਪਿਛਲੇ ਸਮੇਂ ਦੇ ਵਿੱਚ ਇਹ ਅਟੈਕ, ਇਦਾਂ ਦੇ ਕਈ ਅਟੈਕ ਹੋਏ ਆ ਤੇ ਹੈਲਥ ਕੇਅਰ ਸਿਸਟਮ ਦੇ ਉੱਤੇ ਅਟੈਕ ਤੇ ਉਹਦੇ ਨਾਲ ਪੂਰੇ ਹਸਪਤਾਲ, ਮਰੀਜ਼, ਦਵਾਈਆਂ, ਸਾਰੀਆਂ ਚੀਜ਼ਾਂ ਦਾ ਇੱਕ ਤਰੀਕੇ ਦੇ ਨਾਲ ਰੁਕ ਜਾਣਾ ਆਪਣੇ ਆਪ ਦੇ ਵਿੱਚ ਚਿੰਤਾ ਪੈਦਾ ਕਰ ਰਿਹਾ ਹੈ। ਅਗਲੀ ਗੱਲਬਾਤ ਦੋਸਤੋ, ਗਿਲਟੀ ਪਲੀ ਕੀਤਾ ਗਿਆ ਜੈਕ ਟੈਕਸ਼ੇਰੀਆ। ਜੈਕ ਟੈਕਸ਼ੇਰੀਆ ਮਾਸਾਚੂਸੀ ਏਅਰ ਨੈਸ਼ਨਲ ਦੇ ਉੱਤੇ ਗਾਰਡਸਮੈਨ ਸੀ। ਉਹਨੇ ਇਹ ਗੱਲ ਮੰਨ ਲਈ ਆ ਕਿ ਜਿਹੜੇ ਨੈਸ਼ਨਲ ਡਿਫੈਂਸ ਸੀਕ੍ਰੇਟ ਸੀਗੀਆਂ ਉਹਨੇ ਇਹ ਲੀਕ ਕੀਤੀਆਂ ਆ ਤੇ ਸੋਲਾਂ ਸਾਲ ਦੀ ਸਜ਼ਾ ਦੇ ਲਈ ਇੱਕ ਤਰੀਕੇ ਦੇ ਨਾਲ ਉਹਦੀ ਸਹਿਮਤੀ ਹੋ ਗਈ ਆ। ਟੈਕਸ਼ੀਰੀਆ ਨੂੰ ਗਿਲਟੀ ਪਲੇ ਕੀਤਾ ਪਲੀ ਕੀਤਾ ਗਿਆ ਸੀ। ਛੇ ਇਹਦੇ ਉੱਤੇ ਛੇ ਜਿਹੜੇ ਚਾਰਜ ਲੱਗੇ ਸੀਗੇ ਕਿ ਨੈਸ਼ਨਲ ਡਿਫੈਂਸ ਇਨਫੋਰਮੇਸ਼ਨ ਨੇ ਬਾਹਰ ਪਹੁੰਚਾਈ ਆ, ਜਿਹਦੇ ਵਿੱਚ ਐਡੀਸ਼ਨਲ ਚਾਰਜੇਸ ਲੱਗੇ ਸੀਗੇ ਇੱਕ ਐਕਟ ਦੇ ਤਹਿਤ। ਉਹਦੀਆਂ ਲੀਕ ਡਿਟੇਲ ਸੀਗੀਆਂ, ਜਿਹੜੇ ਲੀਕਡ ਕਲਾਸੀਫਾਈਡ ਮਿਲਟਰੀ ਡਾਕੂਮੈਂਟ ਸੀਗੇ ਆਨਲਾਈਨ ਇਹਨੇ ਕਰ ਦਿੱਤੇ ਸੀ ਤੇ ਇਨਫੋਰਮੇਸ਼ਨ ਜਿਹੜੀ ਮਿਲਟਰੀ ਇਕਵਿਪਮੈਂਟ ਦੀ ਆ ਉਹਦੇ ਉੱਤੇ ਜਿਹੜਾ ਯੂਕਰੇਨ ਦੇ ਨਾਲ ਗੱਲਬਾਤ ਸੀ ਉਹ ਵੀ ਬਾਹਰ ਕੱਢੀ ਸੀ। ਇਹ ਇਹਨਾਂ ਦੇ ਇੱਥੇ ਕੰਮ ਕਰਦਾ ਸੀ ਮੈਸਾਚੂਸੀ ਦੇ ਵਿੱਚ ਨੌਜਵਾਨ ਤੇ ਏਅਰ ਨੈਸ਼ਨਲ ਗਾਰਡਸਮੈਨ ਸੀ ਤੇ ਇਹਨੇ ਅੰਦਰ ਦੀ ਬਹੁਤੀ ਜਾਣਕਾਰੀ ਕਿਉਂਕਿ ਇਹਦੇ ਕੋਲ ਹੁੰਦੀ ਸੀ, ਕਰਦਾ ਤੇ ਕੰਮ ਹੀ ਸੀ, ਪਰ ਉਹ ਜਾਣਕਾਰੀ ਇਹਨੇ ਆਪਣੇ ਜਿਹੜਾ ਵੀਡੀਓ ਗੇਮ ਖੇਡਣ ਵਾਲੇ ਲੋਕ ਆਪਸ ਦੇ ਵਿੱਚ ਜਿਹੜਾ ਮੈਸੇਂਜਰ ਸੌਫਟਵੇਅਰ ਇੱਕ ਤਰੀਕੇ ਦੇ ਨਾਲ ਵਰਤਦੇ ਆ, ਸਾਈਟ ਵਰਤਦੇ ਆ, ਉਹਦੇ ਉੱਤੇ ਪਾ ਕੇ ਤੇ ਸਾਰੀ ਗੱਲਬਾਤ ਇੱਧਰ ਉੱਧਰ ਫੈਲਾ ਦਿੱਤੀ ਸੀ ਤੇ ਬਾਅਦ ਦੇ ਵਿੱਚ ਇਹਦਾ ਪਤਾ ਲੱਗਿਆ ਕਿ ਇਹ ਕੰਮ ਇਹਨੇ ਕੀਤਾ ਤੇ ਫਿਰ ਇਹਨੂੰ ਹੁਣ ਜਿਹੜੀ ਆ ਉਹ ਸਜ਼ਾ ਦਿੱਤੀ ਗਈ ਆ। ਔਰ ਉਹਦੇ 'ਚ ਇੰਨੀ ਇੰਪੋਰਟੈਂਟ ਇਨਫੋਰਮੇਸ਼ਨ, ਅਮਰੀਕਾ ਦੀ ਟੌਪ ਸੀਕ੍ਰੇਸੀ ਜਿਹੜੀ ਕਿ ਯੂਕਰੇਨ ਨੂੰ ਕਿਸ ਤਰੀਕੇ ਦੇ ਨਾਲ ਫੰਡਿੰਗ ਕਰਨੀ ਆ, ਉਹ ਸਾਰਾ ਕੁਝ ਉਹਦੇ ਵਿੱਚ ਸੀਗਾ ਜਿਹੜਾ ਇਹਨੇ ਜਾਰੀ ਕਰ ਦਿੱਤਾ। ਤੇ ਉਹ ਸਹਿਮਤ ਹੋ ਗਿਆ ਸੀ ਕਿ ਮੈਂ ਜਿਹੜਾ ਕੋਆਪਰੇਟ ਕਰੂੰਗਾ ਤੇ ਉਹਦੇ ਨਾਲ ਹੀ ਡਿਫੈਂਸ ਤੇ ਜਸਟਿਸ ਡਿਪਾਰਟਮੈਂਟ ਦੇ ਨਾਲ, ਤੇ ਕੋਈ ਵੀ ਜਿਹੜੀ ਸੈਂਸਿਟਿਵ ਮਟੀਰੀਅਲ ਆ ਉਹ ਕਹਿੰਦਾ ਸੀ ਮੈਂ ਵਾਪਸ ਕਰ ਦੂੰਗਾ। ਲੀਗਲ ਪ੍ਰੋਸੈਸ ਆ, ਇਹਦੇ ਵਿੱਚ ਜਿਹੜਾ ਹੀਅਰਿੰਗ ਹੋਈਆਂ, ਸਕੈਜੂਲ ਕੀਤੀਆਂ ਤੇ ਬਾਅਦ ਦੇ ਵਿੱਚ ਉਹਦੀ ਜਿਹੜੀ ਗਿਲਟੀ ਪਲੀ ਆ ਉਹਨੂੰ ਉਸ ਤਰੀਕੇ ਦੇ ਨਾਲ ਦੇਖਿਆ ਗਿਆ। ਇਨੀਸ਼ੀਅਲ ਪਲੀ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਇਹ ਇਸ ਗੱਲ ਨੂੰ ਪਿਛਲੇ ਸਾਲ ਜੂਨ ਮਹੀਨੇ ਦੇ ਵਿੱਚ ਜਿਹੜਾ ਨਹੀਂ ਮੰਨਿਆ ਸੀ। ਸੋ ਹੁਣ ਜਿਹੜੀ ਇਸ ਮਾਮਲੇ ਦੇ ਵਿੱਚ ਜਿਹੜੀ ਟੌਪ, ਬਸ ਹੁਣ ਰੌਲਾ ਇਹ ਹੈ ਕਿ ਉਹਨੂੰ ਟੌਪ ਸਿਕਿਉਰਿਟੀ ਕਲੀਅਰੈਂਸ ਮਿਲੀ ਹੈ ਵੀਹ ਸੌ ਇੱਕੀ ਦੇ ਵਿੱਚ, ਤੇ ਜਦੋਂ ਦਾ ਇਹ ਕਲਾਸੀਫਾਈਡ ਡਾਕੂਮੈਂਟਸ ਆਨਲਾਈਨ ਇਹਨੇ ਜਨਵਰੀ ਵੀਹ ਸੌ ਬਾਈ ਦੇ ਵਿੱਚ ਪਾਉਣੇ ਸ਼ੁਰੂ ਕੀਤੇ ਆ। ਪੰਦਰਾਂ ਜਿਹੜੇ ਏਅਰਮੈਨ ਨੇ ਉਹਨਾਂ ਨੂੰ ਡਿਸਪਲਿਨਰੀ ਐਕਸ਼ਨ ਹੋਇਆ, ਜਿਹਦੇ ਵਿੱਚ ਕੁਝ ਨੂੰ ਕੱਢਿਆ ਵੀ ਗਿਆ ਆ। ਸੋ ਜਿਹੜੀ ਇਨਵੈਸਟੀਗੇਸ਼ਨ ਆ ਉਹਦੀਆਂ ਫਾਈਂਡਿੰਗਸ ਇਹ ਆ ਕਿ ਟੈਕਸੇਰੀਆ ਦੇ ਉੱਤੇ ਦੋਸ਼ ਇਹ ਲੱਗਾ ਸੀ ਕਿ ਇਹਨੇ ਲੀਕ ਕੀਤੇ ਆ, ਉਹਦੇ ਮੈਂਬਰ ਕ੍ਰਿਟਿਸਾਈਜ਼ ਕਰਦੇ ਸੀ ਕਿ ਉਹਨਾਂ ਦੀ ਇਨਐਡਿਕੁਏਟ ਓਵਰਸਾਈਟ ਸੀਗੀ ਜਾਂ ਰਿਪੋਰਟਿੰਗ ਗਾਈਡੈਂਸ ਸੀਗੀ। ਹੁਣ ਲੀਕ ਜਿਹੜਾ ਬਹੁਤ ਸੀਰੀਅਸ ਇੰਪੈਕਟ ਪਿਆ ਨੈਸ਼ਨਲ ਸਿਕਿਉਰਿਟੀ ਦੇ ਉੱਤੇ, ਲੀਗਲ ਉਹਦੇ ਕਨਸੀਕੁਐਂਸਸ ਜਿਹੜੇ ਟੈਕਸੇਰੀਆ ਤੇ disciplinary measures within Air Force ਹੋਇਆ ਕਿ ਇੱਕ ਅੱਲ੍ਹੜ ਜਿਹਾ ਮੁੰਡਾ ਜਿਹੜਾ ਏਅਰ ਫੋਰਸ ਦੇ ਇਸ ਡਿਪਾਰਟਮੈਂਟ ਦੇ ਵਿੱਚ ਕੰਮ ਕਰਦਾ ਤੇ ਉਹ ਤੁਹਾਡੀ ਸਾਰੀ ਸੀਕ੍ਰੇਸੀ ਚੱਕ ਕੇ ਆਨਲਾਈਨ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੰਦਾ, ਜਿਹਨੂੰ ਕਿ ਅਮਰੀਕਾ ਦੀ ਟੌਪ ਸੀਕ੍ਰੇਸੀ ਕਿਹਾ ਜਾਂਦਾ, ਤੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਇਹ ਵੀ ਰੌਲਾ ਰੱਪਾ ਪਿਆ ਸੀ ਕਿ ਫਿਰ ਦੂਜੇ ਵੱਡੇ ਦੇਸ਼ਾਂ, ਚੀਨ ਵਰਗੇ ਦੇਸ਼ਾਂ ਤੋਂ ਕਿਸ ਤਰੀਕੇ ਦੇ ਨਾਲ ਆਪਣੀ ਜਾਣਕਾਰੀ ਨੂੰ ਛੁਪਾ ਜਾਂ ਉਹਨਾਂ ਤੋਂ ਪਾਸੇ ਰੱਖ ਸਕਦੇ ਆ। ਅਗਲੀ ਗੱਲਬਾਤ ਦੋਸਤੋ ਆਰਟੀਫਿਸ਼ੀਅਲ ਇੰਟੈਲੀਜੈਂਸ ਬਾਰੇ। ਆਰਟੀਫਿਸ਼ੀਅਲ ਇੰਟੈਲੀਜੈਂਸ ਕੁਝ ਮਾਮਲਿਆਂ ਦੇ ਵਿੱਚ ਹਿਊਮਨ ਬੀਇੰਗ ਤੋਂ ਜ਼ਿਆਦਾ ਵਧੀਆ ਪਰਫਾਰਮ ਕਰ ਰਹੀ ਹੈ। ਇੱਕ ਨਵੀਂ ਸਟੱਡੀ ਸਾਇੰਟੀਫਿਕ ਰੈਪੋਰਟ ਦੇ ਵਿੱਚ ਪਬਲਿਸ਼ ਹੋਈ ਹੈ। ਇਹਨੂੰ ਕੰਡਕਟ ਕੀਤਾ ਰਿਸਰਚਰਸ ਜਿਹੜੇ ਯੂਨੀਵਰਸਿਟੀ ਆਫ ਅਰਕੈਂਸਸ ਦੇ ਨੇ। ਚੈਟ ਜੀ ਪੀ ਟੀ ਫੋਰ ਇੱਕ ਜਿਹੜਾ natural language language processing model ਆ, ਐਨ ਐਲ ਪੀ ਇਹਨੂੰ ਕਿਹਾ ਜਾਂਦਾ ਆ, ਓਪਨ ਏ ਆਈ ਦੁਆਰਾ। ਇਹ ਇੱਕ ਸੌ ਪੰਜਾਹ, ਇੱਕ ਸੌ ਇਕਵੰਜਾ ਹਿਊਮਨ ਪਾਰਟੀਸਪੈਂਟਸ ਤੇ ਜਿਹੜਾ ਤਿੰਨ ਟੈਸਟ ਡਿਜ਼ਾਈਨ ਕੀਤੇ ਗਏ ਇਹਨਾਂ ਦੇ ਲਈ, ਤੇ ਉਹਨਾਂ ਦੀ ਜਿਹੜੀ ਡਾਇਵਰਜੈਂਟ ਥਿੰਕਿੰਗ ਆ ਜਾਂ ਉਹਨਾਂ ਦੀ ਯੂਨੀਕ ਕੋਈ ਬਹੁਤ ਵੱਖਰਾ ਜਿਹਾ ਜਵਾਬ ਦੇਣ ਦੀ ਜਿਹੜੀ ਯੋਗਤਾ ਆ ਸਵਾਲਾਂ ਦੀ, ਉਹ ਇੱਦਾਂ ਆ ਕਿ ਹਿਊਮਨਸ ਬੀਇੰਗ ਨਾਲੋਂ ਵੀ ਅੱਗੇ ਚਲੇ ਗਈ ਆ। ਕੁਐਸਚਨ ਸੀਗਾ ਕਿ ਤਿੰਨ ਕੈਟਾਗਰੀ ਦੇ ਵਿੱਚ ਜਿਹੜਾ ਅਲਟਰਨੇਟ ਯੂਜ਼ ਟਾਕ, ਜਿਹਦੇ ਵਿੱਚ ਪ੍ਰੌਮਪਟ ਕੀਤਾ ਜਾਂਦਾ ਸੀ ਹਿਊਮਨ ਤੇ ਉਹ ਜਿਹੜੇ ਰਿਸਪੌਂਸਸ ਉਹਦੇ ਏ ਆਈ ਦੇ ਆਲਟਰਨੇਟਿਵ ਯੂਜ਼ ਕਿਸੇ ਆਬਜੈਕਟ ਦੇ ਲਈ ਵੀ ਇਹਦੇ ਲਈ ਆਲਟਰਨੇਟਿਵ ਯੂਜ਼ ਕੀ ਕਰ ਸਕਦੇ ਹਾਂ, ਜਿੱਦਾਂ ਫੋਰਕ ਜਾਂ ਰੋਪ। ਫਿਰ ਕਨਸੀਕੁਐਂਸਸ ਟਾਸਕ ਟਾਸਕ ਸੀ, ਜਿਹਦੇ ਵਿੱਚ ਉਹਨੂੰ ਪੁੱਛਿਆ ਗਿਆ ਸੀ ਕਿ ਰਿਸਪੌਂਸ ਜਿਹੜਾ ਹਾਈਪੋਥੈਟੀਕਲ ਕਿਸੇ ਸਿਚੁਏਸ਼ਨ ਦੇ ਲਈ, ਤੇ ਇੱਕ ਜਿਹੜਾ ਡਾਇਵਰਜੈਂਟ ਐਸੋਸੀਏਸ਼ਨ ਟਾਸਕ ਸੀਗੀ, ਜਿਹੜਾ ਦਸ ਨਾਊਨ ਰਿਕੁਐਸਟ ਕੀਤੇ ਗਏ ਸੀ ਤੇ ਉਹਨਾਂ ਨੂੰ ਸਿਮੈਂਟਿਕਲੀ ਜਿਹੜਾ ਆ ਡਿਸਟੈਂਸ ਕਰਨਾ ਸੀ, ਜਿੰਨੀ ਦੂਰ ਇੱਕ ਦੂਜੇ ਤੋਂ ਉਹ ਹੋ ਸਕਦੇ ਆ, ਜਿੱਦਾਂ ਜਿਹੜਾ ਕੈਟ ਐਂਡ ਓਂਟੋਲੋਜੀ, ਇਸ ਤਰੀਕੇ ਦੇ ਨਾਲ। ਹੁਣ ਇਹ ਜਿਹੜੇ ਚੈਟਬੋਟਸ ਨੇ, ਇਹਨਾਂ ਦਾ ਇੰਨਾ ਜ਼ਿਆਦਾ ਜਿਹੜਾ ਜਿਹੜਾ ਹੋ ਗਿਆ ਹੈ, ਇਹ ਪਪੂਲਰ ਹੋ ਗਏ ਆ ਕਿ ਉਹ ਕਿਸੇ ਵੀ ਗੱਲ, ਕੋਈ ਵੀ ਗੱਲ ਤੁਹਾਡੇ ਸੋਚ ਸਕਦੇ ਆ, ਔਖੀ ਤੋਂ ਔਖੀ ਟਾਸਕ ਸੋਚ ਸਕਦੇ ਆ, ਤੁਹਾਨੂੰ ਜਵਾਬ ਦੇ ਸਕਦੇ ਆ। ਤੇ ਜਿਹੜੀ ਸਟੱਡੀ ਨੋਟਸ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ, ਉਹ ਇਸ ਵੇਲੇ ਹਿਊਮਨ ਇਨਪੁਟਸ ਦੇ ਨਾਲ ਉਹਦੇ ਤੋਂ ਵਧੀਆ ਪਰਫਾਰਮ ਕਰ ਰਹੇ ਆ। ਕੁਛ ਕਈ ਵਾਰੀ ਤੇ ਇਹ ਕਿਹਾ ਜਾਂਦਾ ਵੀ ਜਿਹੜਾ ਕੰਪਿਊਟਰ ਆ, ਕਿਉਂਕਿ ਉਹਨੂੰ ਬਣਾਇਆ ਤੇ ਆਫਟਰ ਆਲ ਹਿਊਮਨ ਨਹੀਂ ਆ, ਤੇ ਉਹਨੂੰ ਉਹਨੂੰ ਜਿਹੜਾ ਸਾਰਾ ਕੁਝ ਕਮਾਂਡਸ ਜਾਂ ਸਾਰਾ ਕੁਝ ਉਹ ਤੇ ਇੱਕ ਜਿਉਂਦੇ ਜਾਗਦੇ ਵਿਅਕਤੀ ਨੇ ਦਿੱਤਾ, ਉਹਨੂੰ ਹਰਾ ਨਹੀਂ ਸਕਦਾ। ਪਰ ਜਿੰਨੇ ਤਰੀਕੇ ਦੇ ਨਾਲ ਇਸ ਵੇਲੇ ਇਹ ਗੱਲਾਂ ਬਾਤਾਂ ਸਮਝ ਆ ਰਹੀਆਂ ਕਿ ਕ੍ਰੀਏਟੀਵਿਟੀ ਦੇ ਮਾਮਲੇ ਦੇ ਵਿੱਚ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਨੁੱਖ ਨਾਲੋਂ ਅੱਗੇ ਲੰਘਦੀ ਨਜ਼ਰ ਆ ਰਹੀ ਆ, ਕਿ ਇਹ ਉਹਦੇ ਨਾਲੋਂ ਵਧੀਆ ਜਵਾਬ, ਥੋੜ੍ਹੇ ਸਮੇਂ ਦੇ ਵਿੱਚ ਜਵਾਬ ਤੇ ਵੱਖਰੇ ਵੱਖਰੇ ਤਰੀਕਿਆਂ ਦੇ ਜਵਾਬ ਦੇਣ ਦੇ ਸਮਰੱਥ ਆ। ਆਉਣ ਵਾਲਾ ਸਮਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਸਮਾਂ ਆ, ਚਾਹੇ ਕੋਈ ਸਿਰਜਣਾਤਮਕਤਾ ਦੀ ਗੱਲ ਹੋਵੇ, ਕ੍ਰੀਏਟੀਵਿਟੀ ਦੀ ਗੱਲ ਹੋਵੇ, ਜਿਹੜਾ ਇਹ ਕੰਪਿਊਟਰ ਆ, ਜਿਹੜੇ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਉਹ ਮਨੁੱਖ ਨਾਲੋਂ ਵਧੀਆ ਕ੍ਰੀਏਟ ਕਰਨ ਦੇ ਯੋਗ ਹੋ ਸਕਦੀ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।